ਇਹ ਕਿੱਥੇ ਲੈ ਬਾਈ ਮੈਨੂੰ?
ਇਹ ਬਾਬੇ ਨਵੀਂ ਮੋਟਰ ਹੈ ਆਪਣੀ।
ਅੱਛਾ।
ਉਹ ਅੰਬੀਆਂ ਤਾਂ ਖਾ ਲਈ, ਪੱਕੀਆਂ ਅੰਬੀਆਂ ਨੇ ਬਾਬੇ।
ਵਿਊ ਤਾਂ ਵਧੀਆ ਸਾਰਾ ਨਾ।
ਵਿਊ ਤਾਂ ਵਧੀਆ ਯਾਰ, ਮੋਟਰ ਵਧੀਆ ਨਾ।
ਪਰ ਪੈਸੇ ਬਹੁਤ ਲੱਗ ਗਏ।
ਆ ਤੈਨੂੰ ਜ਼ਮੀਨ ਦਿਖਾਉਣਾ ਪਹਿਲਾਂ ਕਿੱਧਰ ਆਪਣੀ।
ਚੱਲ। ਹਾਂ। ਵੀਰ ਬਾਈ ਯਾਰ।
ਹੋਰ ਵਧੀਆ? ਠੀਕ ਆ, ਫਿਰ ਇਹਨੂੰ ਮੈਂ ਦਿਖਾ ਲਿਆਵਾਂ ਫਿਰ ਜ਼ਮੀਨ।
ਹਾਂ ਵੀ।
ਆਹ ਤਾਂ ਆਪਣੇ ਤਵੀਆਂ ਨੇ ਬਾਬੇ, ਤੇ ਇਹ ਇਹਦੇ ਵਿੱਚ ਲਾਉਣੀ ਨੇ, ਠੀਕ ਆ?
ਠੀਕ ਆ।
ਗੌਰ ਰੱਖਿਆ ਕਰ, ਸਮਾਨ ਇੱਧਰ ਆਪਣੀ ਖੜਿਆ, ਬਸ ਧਿਆਨ ਰੱਖਣਾ ਆਪਣੀ ਤਵੀਆਂ ਤੁਵੀਆਂ, ਠੀਕ ਆ? ਉਰੀ ਰਹਿਣਾ ਤੈਨੇ ਹੁਣ।
ਠੀਕ ਆ, ਠੀਕ ਆ।
ਹਾਂ।
ਇੱਧਰ ਕਿਉਂ ਲੱਗਦੀ?
ਹਾਂ। ਤੈਨੂੰ ਹੁਣ ਮੈਂ ਦਿਖਾ ਦੇਣਾ ਹੈਗਾ ਵੀ ਇੱਥੇ ਆ ਯਾਰ, ਤੂੜੀ ਕਰੀ ਹੋਈ ਹੈ ਜਿਹੜੀ ਆ।
ਠੀਕ ਆ।
ਇਹ ਸਾਰੀ ਆਪਣੀ ਓ ਆ, ਠੀਕ ਆ?
ਠੀਕ ਆ।
ਹਾਂ।
ਕਿੱਥੇ ਆ ਬਈ?
ਆਪਣੀ ਉਹ ਤੇ ਕਹਿ ਰਹੇ ਮੈਂ ਸਾਰੀ ਆ, ਠੀਕ ਆ?
ਬਸ ਠੀਕ ਆ।
ਹਾਂ, ਆ ਜਾ।
ਬਸ ਹੁਣ ਅੱਗੇ?
ਬਸ ਕਿਉਂ, ਆ ਜਾ, ਤੈਨੂੰ ਮੈਂ ਦਿਖਾਉਣਾ, ਡਰਦਾ ਕਿਉਂ ਆ ਯਾਰ? ਡਰ ਨਾ ਬਾਬੇ ਤੂੰ, ਸਾਡੇ ਹੁੰਦੇ ਨਾ ਡਰਿਆ ਕਰ ਤੂੰ ਯਾਰ।
ਹੁੰਦਾ ਹੈ ਮੈਨੂੰ।
ਡਰਿਆ ਨਾ ਕਰ, ਡਰਦਾ ਕਿਉਂ ਆ? ਇਹ ਮੱਲ ਆਪਣੀ ਆ ਸਾਰੀ, ਠੀਕ ਆ?
ਠੀਕ ਹੈ।
ਹਾਂ, ਠੀਕ ਆ ਨਾ?
ਹਾਂ ਬਈ।
ਵਧੀਆ ਕੰਮ ਕਰਨਾ ਤੈਨੂੰ।
ਵਧੀਆ ਵਿਊ ਸਾਰਾ। ਹਾਂ, ਮੱਕੀ ਆਪਣੀਆਂ।
ਹਾਂ।
ਓਕੇ ਜੀ। ਸਾਰਾ ਕੁਝ ਵਧੀਆ। ਜ਼ਮੀਨ ਦਾ ਸਾਰਾ ਵੀ ਵਧੀਆ ਜੀ।
ਬਸ ਸਫਾਈ ਰੱਖਣੀ ਤੈਨੇ, ਹਾਂ, ਠੀਕ ਆ?
ਬਾਈ ਸਤਿ ਸ਼੍ਰੀ ਅਕਾਲ।
ਠੀਕ ਹੈ।
ਆ ਗਿਆ ਵੀ ਫਿਰ ਸਿੱਧੀ ਆ ਗਿਆ ਤੂੰ, ਹੈਂ?
ਹਾਂ, ਇੱਧਰ ਨੂੰ ਹੀ ਆਇਆ।
ਅੱਛਾ।
ਉੱਥੇ ਯਾਰ ਰਿਸ਼ਤੇਦਾਰੀ ਚ ਆਇਆ ਹੋਇਆ ਸੀ, ਭੂਆ ਦਾ ਮੁੰਡਾ ਫੋਨ ਕਰ ਰਿਹਾ ਸੀ, ਕਿਤੇ ਨਾ ਜਾਣਾ ਪੈ ਗਿਆ ਫਿਰ।
ਅੱਛਾ। ਚਲੋ।
ਤੇ ਭੂਆ ਦਾ ਮੁੰਡਾ।
ਉਹ ਯਾਰ ਹੁਣ ਤੈਨੂੰ ਪਤਾ ਹੀ ਆ ਕੰਮ ਕਰ। ਫਿਰ ਇਹ ਤੈਨੂੰ ਪਤਾ ਹੀ ਹੁਣ, ਇਹ ਤਾਂ ਲੱਖੀ ਦਾ ਲਿਆਂਦਾ ਮੈਂ। ਹੁਣ ਅਰਸ਼ ਨਹੀਂ ਆ ਰਿਹਾ, ਪਤਾ ਨਹੀਂ ਕਿੱਥੇ ਆ ਉਹ।
ਹੋਰ ਯਾਰ।
ਹੋਰ।
ਇਹਨੂੰ ਕੁੱਟਿਆ ਕੱਟਿਆ।
ਨਿਗਾਹ ਤਾਂ ਰੱਖਣੀ ਪਿਆ ਕਰੂ ਇੱਧਰ ਆਪਾਂ।
ਬਈ ਕਰਦੇ ਆ ਕੁੱਟਿਆ ਉਹਨੂੰ।
ਇੱਧਰ ਆਪਣੀ ਨਾਰੇ ਪਾਰ ਆ ਜਾਂਦੇ ਨੇ।
ਹਾਂ।
ਬਈ ਉਹ ਤਾਂ ਹੈਰਾਨ ਮੰਨਦੀ ਮੰਮੀ ਵੀ ਦੇਖ ਕੇ ਗੱਡੀ ਵੀ ਸਾਰੀ ਵਧੀਆ ਬਈ ਮੈਨੂੰ।
ਫਿਰ ਤਾਂ ਉਹ ਸਾਫ਼ ਕਰਨਾ ਮਾੜਾ ਜਿਹਾ ਕਰਦੀ, ਠੀਕ ਆ?
ਕਰ ਦਿੰਦਾ ਬਈ ਹੁਣ।
ਹਾਂ।
ਆਪਣੀ ਰੋਡ ਤੇ ਆਈ ਇੱਧਰ।
ਹਾਂ। ਇਹਨੂੰ ਮੈਂ ਕਿਹਾ ਵਾ ਮਾੜਾ ਜਿਹਾ ਸਾਫ਼ ਜਿਹਾ ਕਰ ਦੀ, ਖੁਰਪਾ ਜਿਹਾ ਮਾਰ ਦੀ ਥੋੜਾ ਜਿਹਾ।
ਪਹੀ ਵੀ ਸਾਫ਼ ਕਰਾਉਣੀ ਆਪਾਂ।
ਠੀਕ ਆ?
ਠੀਕ ਆ।
ਕਰਦੇ ਲੋਟ।
ਉਹਦੇ
ਉਹਦੇ ਵਿੱਚ ਹੀ ਪਿਆ।
ਉੱਥੇ ਪਿਆ।
ਉਹਦੇ।
ਬਸ ਚੱਕ ਲੈ, ਇੱਥੇ ਪਿਆ ਹੋਊਗਾ ਲਵੇ ਕਿਤੇ।
ਬੱਚੇ ਦੇ ਵਿੱਚ ਪਿਆ ਹੋਣਾ।
ਠੀਕ ਆ।
ਬੱਚੇ ਦੇ ਵਿੱਚ ਰੱਖਿਆ।
ਠੀਕ ਆ। ਆ ਨਹੀਂ ਲੱਗਿਆ।
ਲੱਗ ਗੋਡਣੇ ਨੇ।
ਕੱਖ ਕੱਖ ਜੇ ਕਰ ਬਸ।
ਠੀਕ ਆ।
ਹਾਂ ਹਾਂ।
ਆਉਣ ਲੱਗਿਆ ਕੰਮ, ਚੱਲ ਵਧੀਆ ਸਫਾਈ ਸਫੂਈ ਕਰ ਦਿੰਦੇ।
ਹੂੰ।
ਹੋਰ ਰੋਟੀ ਪਾਣੀ ਫਿਰ ਤੇ ਉਹ ਭੇਜਿਆ ਕਰਾਂਗੇ ਆਪਾਂ ਖੇਤਾਂ ਨੂੰ।
ਹਾਂ।
ਇਹ ਯਾਰ ਵਧੀਆ ਮਿਲ ਗਈ ਆਪਾਂ ਨੂੰ। ਪਾਪਾ ਨੇ ਵੀ ਦੇਖਦੇ ਹਾਂ ਕੱਲ ਉਹ ਕਰਦੇ ਆ।
ਭਾਈ ਯਾਰ ਕੁੱਤੇ ਨੂੰ ਦੁੱਧ ਵੀ ਪਾਉਣਾ ਮੈਨੇ ਉਹ।
ਪਾ ਦਾਂਗੇ ਉਹਨਾਂ ਨੂੰ ਆਪਾਂ ਨੂੰ।
ਚੱਲ ਫਿਰ ਪਾ ਦੇਣੇ ਕਰਕੇ 2 ਮਿੰਟ। ਹੂੰ।
ਪ੍ਰਧਾਨ, ਉਹਨੂੰ ਬੈੜੀ ਨੂੰ ਵੀ ਆਪਣੀ ਨੂੰ ਉਹ ਕਰਨੀ ਸੀ, ਇਹ ਤੋਂ ਕਰਵਾ।
ਸੰਨੀ ਚੱਲ ਦੇਖਦਾ ਮੈਂ, ਨਹੀਂ ਮੈਂ ਕਰਦਾ, ਨਹੀਂ ਕਰ ਦੂਗਾ।
ਇਹ ਤੋਂ ਕਰਵਾ।
ਸੰਨੀ ਇਹਨੂੰ ਯਾਰ ਘੱਟ ਵੱਧੇ ਆਉਂਦੀ ਹੈ ਓਏ। ਇਹ ਖੇਤੀ ਖੋਤੀ ਦੇ ਕੰਮ ਜ਼ਿਆਦਾ ਕਰਦਾ, ਡੰਗਰਾਂ ਦਾ ਘੱਟ ਹੀ ਕਰਕੇ ਰਾਜੀ ਹੈ। ਉਹ ਕਰਦਾ ਡੰਗਰਾਂ ਦਾ ਤਾਂ ਦੂਆ।
ਕਰਨਾ ਪਊ ਬਾਈ ਸਾਰਾ ਕੰਮ ਇਹਨੂੰ।
ਹੁਣ ਤੂੰ ਸਮਝਾ ਕੇ ਦੇਖ ਲੈ ਇਹਨਾਂ ਨੂੰ ਜੇ ਕਰਦੇ ਨੇ।
ਲੱਕੀ ਉਰੇ ਆ।
ਹਾਂ।
ਉਧਰੋਂ ਡੈਡੀ ਕਨੀ ਵੀ ਧਿਆਨ ਰੱਖੀ ਉਹਨੂੰ, ਕੱਖ ਕੰਡਾ ਪਾ ਦਿਆ ਕਰੀ ਉਹਨੂੰ।
ਮੈਂ ਤੁੰਨੀ ਨਹੀਂ ਕਰਨੀ ਆਂਦੀ।
ਸੰਨੀ ਤੈਨੂੰ ਇਹ ਸਿਖਾਊਗਾ ਪ੍ਰਧਾਨ।
ਸਹੀ ਤਾਂ ਸਿਖਾ ਦਾਂਗੇ।
ਬਾਈ ਫਿਰ ਅੱਜ ਜਿਹੜੇ ਤੁਸੀਂ ਕੱਢ ਲਓ, ਕੱਲ ਨੂੰ ਸਿਖਾ ਦਿਓ ਮੈਨੂੰ।
ਕੋਈ ਨਹੀਂ ਸਿਖਾ ਦਾਂਗੇ।
ਕੱਢਣੀ ਆ।
ਹੁਣ ਤਾਂ ਕੱਢਣੀ, ਕੱਲ ਨੂੰ ਤੈਨੂੰ ਸਿਖਾ ਦਾਂਗੇ।
ਠੀਕ ਆ ਨਾ, ਸੰਨੀ ਵੀ ਸਿਖਾ ਦੇ ਨਾਲ।
ਉਹਦਾ ਮੈਂ ਨਿਬੇੜਦਾ ਹੀ ਕੰਮ ਜੇ ਤੁਸੀਂ ਆ ਰਹੇ ਸੀ।
ਚੱਲ ਤੂੰ ਤਾਂ ਕਰ ਕੰਮ ਫਿਰ।
ਬਾਈ ਮੈਂ ਥੋੜਾ ਜਿਹਾ ਕਰ, ਥੋੜਾ ਜਿਹਾ ਕਰ ਲੂੰਗਾ।
ਚੱਲ ਕਰਦੇ ਫਿਰ ਇੰਨੇ ਸਫਾਈ।
ਵੀ ਥੋੜੇ ਹੋਰ ਕਰ ਦਿੰਦਾ ਫਿਰ।
ਹਾਂ ਕਰਦੇ ਕਰਦੇ, ਸਾਰੀ ਕਰਦੇ ਹੁਣ ਕਰਕੇ ਨਿਬੇੜਾ ਕੰਮ ਛੇਤੀ।
ਠੀਕ ਆ, ਠੀਕ ਆ।
ਚੱਲ ਨਿਬੜ ਜੋ ਕੰਮ ਹੈ ਆਪਣਾ ਅੱਜ।
ਚਲ ਇਹਨੂੰ ਮੋਟਰ ਵੀ ਆ ਵੀ ਦਿਖਾਤੀ ਫਿਰ, ਹੁਣ ਜਿਵੇਂ ਮਰਜ਼ੀ ਆ ਸਕਦਾ।
ਇੱਦਾਂ ਆਪਾਂ ਤਾਂ ਕਰਿਆ ਮੋਟਰ ਮੋਟਰ।
ਉਹ ਫਿਰ ਯਾਰ ਕਣਕ ਉਹ ਕਰੀਏ ਨਾ, ਉਧਰ ਦੀ ਲਗਾਈ ਆ ਮਸ਼ੀਨ।
ਹੁਣ ਲੱਗ ਰਿਹਾ ਉਹਦਾ ਕੰਮ।
ਧੂੜਾ ਪੱਟ ਦੇਣੀ ਨਾ ਧੂੜਾ। ਚੱਲੀ ਚੱਲੋ, ਚੱਲੀ ਚੱਲੀ ਚੱਲੀ। ਧੂੜਾ ਪੱਟਣਾ ਦੇਣੀ, ਤੂੜੀ ਪੱਟਾਂਗੇ।